ਪੰਨੂ ਦੇ ਕਹਿਣ ਦੇ ਉੱਤੇ ਜਿਹੜਾ ਬਾਹਰ ਬੈਠਾ ਹਲਕਿਆ ਕੁੱਤਾ ਆ, ਉਹਨੇ ਇਹ ਕੰਮ ਕਰਵਾਇਆ ਤੇ ਗਾਹਾਂ ਕਰਾਉਣ ਨੂੰ ਕਹਿ ਰਿਹਾ ਹੈ। ਤੇ ਇਹ ਜੋ ਉਹਨੇ ਗੱਲ ਕਹੀ ਵੀ ਸਾਨੂੰ ਸੰਵਿਧਾਨ ਦੇ ਵਿੱਚ ਹਿੰਦੂ ਲਿਖਿਆ, ਉਹਦਾ ਸਪਸ਼ਟੀਕਰਨ ਇਹ ਆ ਕਿ ਉੱਥੇ ਬਾਬਾ ਸਾਹਿਬ ਨੇ ਲਿਖਿਆ ਕਿ ਸਿੱਖ ਨੂੰ ਕਿਰਪਾਨ ਧਾਰਨ ਕਰਨਾ ਤੇ ਕਿਰਪਾਨ ਲੈ ਕੇ ਚੱਲਣਾ ਸਿੱਖ ਧਰਮ ਦਾ ਹਿੱਸਾ ਮੰਨਿਆ ਜਾਵੇਗਾ। ਇਹ ਜਿਹੜਾ ਸਪਸ਼ਟੀਕਰਨ ਆ, ਇੱਥੋਂ ਸਿੱਧ ਹੁੰਦਾ ਵੀ ਉਹਨਾਂ ਨੇ ਕਿਤੇ ਵੀ ਸਾਨੂੰ ਹਿੰਦੂ ਨਹੀਂ ਲਿਖਿਆ। ਪਰ ਇਹਨੂੰ ਡਿਟੇਲ ਦੇ ਵਿੱਚ ਵੀ ਸਮਝਾਇਆ, ਬਹੁਤ ਵਾਰੀ ਸਮਝਾਇਆ, ਪਰ ਇਹ ਗੱਲਾਂ ਨਾਲ ਨਹੀਂ ਸਮਝਿਆ। ਇਹ ਜੁੱਤੀ ਦੇ ਯਾਰ ਇਹ ਗੱਲਾਂ ਨਾਲ ਨਹੀਂ ਸੂਤ ਆਉਂਦੇ। ਇਸ ਕਰਕੇ ਮੈਂ ਬਾਹਰਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਉੱਤੇ ਜਿੱਥੇ ਵੀ ਹੋ ਕਾਰਵਾਈ ਕਰਾਓ ਤੇ ਇਹਨੂੰ ਹਲਕੇ ਕੁੱਤੇ ਨੂੰ ਜਿੰਨਾ ਚਿਰ ਤੁਸੀਂ ਸੂਤ ਨਹੀਂ ਕਰਦੇ, ਇਹਨੂੰ ਗੋਲੀ ਨਹੀਂ ਮਾਰਦੇ, ਉਨਾ ਚਿਰ ਇਹਨੂੰ ਸੂਤ ਨਹੀਂ ਆਉਣਾ। ਇਸ ਕਰਕੇ ਬੇਨਤੀ ਆ, ਸ਼ਰਾਰਤੀ ਅਨਸਰ ਜਿਹੜੇ ਆ ਇਹਨਾਂ ਦੇ ਮਗਰ ਲੱਗ ਕੇ ਇਹ ਕੰਮ ਕਰਦੇ ਆ ਜਾਂ ਕਰਨ ਦੀ ਸੋਚਦੇ ਆ, ਉਹ ਆਪਣਾ ਪੜ੍ਹਿਆ ਬਚਾ ਲੈਣ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸਭ ਨੂੰ ਇਕੁਆਲਿਟੀ ਦਾ ਸੰਵਿਧਾਨ ਲਿਖ ਕੇ ਦਿੱਤਾ, ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ। ਤੇ ਇਸ ਕਰਕੇ ਮੇਰੀ ਬੇਨਤੀ ਆ ਆਪਣੇ ਸਿੱਖ ਭਰਾਵਾਂ ਨੂੰ ਵੀ ਵੀ ਇਦਾਂ ਦੇ ਸ਼ਰਾਰਤੀ ਅਨਸਰਾਂ ਦਾ ਸਾਥ ਨਾ ਦਿਓ ਤੇ ਬਹਿਕਾਵਿਆਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦਾ ਭਵਿੱਖ ਨਾ ਖਰਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।